ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ ਅੱਜ ਤੁਹਾਡੇ ਲਈ। ਜਿਵੇਂ ਸਾਡੇ ਕੋਲ ਸਿੰਗਲ ਸਿੰਗਲ ਸੂਟ ਪਏ ਆ, ਕਾਫੀ ਜ਼ਿਆਦਾ ਲੈਸ ਦੇ ਵਿੱਚ ਸੂਟ ਦਵਾਂਗੇ ਤੁਹਾਨੂੰ ਤੇ ਪ੍ਰਾਈਸ ਮੈਂ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਨੌ ਸਵਾ ਨੌ ਦੇ ਵਿੱਚ ਵਿੱਚ ਸਵੇਰੇ ਮੈਂ ਵੀਡੀਓ ਪੋਸਟ ਕਰ ਦਿੰਨੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਹੀ ਵੀਡੀਓ ਲੈ ਕੇ ਆਉਂਦੇ ਆ, ਹਰੇਕ ਤਰ੍ਹਾਂ ਦਾ ਸੂਟ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ, ਸੋਹਣੇ ਸੋਹਣੇ ਸੂਟ ਤੁਹਾਨੂੰ ਘਰ ਬੈਠੇ ਆਪਾਂ ਪ੍ਰੋਵਾਈਡ ਕਰੀਦੇ ਆ। ਤੇ ਬੁਕਿੰਗ ਲਈ ਨੰਬਰ ਹੈ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਪੰਜ ਪੰਜ ਅੱਸੀ ਅੱਠ ਜ਼ੀਰੋ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ। ਸਵੇਰੇ ਸਾਢੇ ਦਸ ਵਜੇ ਸ਼ਾਪ ਖੁੱਲ੍ਹ ਜਾਂਦੀ ਹੈ, ਰਾਤੀ ਅੱਠ ਵਜੇ ਤੱਕ ਖੁੱਲ੍ਹੀ ਹੁੰਦੀ ਹੈ ਜੀ। ਇਹ ਟਾਈਮ ਦੇ ਵਿੱਚ ਜਦ ਮਰਜ਼ੀ ਤੁਸੀਂ ਆ ਸਕਦੇ ਹੋ। ਰਾਜਪੁਰੇ ਹੈ ਜੀ ਮੇਰੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ ਆਪਣੀ, ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੈਗੀ ਹੈ। ਤੇ ਕੋਰੀਅਰ ਚਾਰਜਿਸ ਜ਼ਰੂਰ ਪੁੱਛ ਲਿਆ ਕਰੋ, ਉਹ ਅਲੱਗ ਤੋਂ ਹੁੰਦੇ ਆ, ਵਿੱਚ ਇਨਕਲੂਡ ਨਹੀਂ ਹੁੰਦੇ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਦੇ ਹੋ, ਉਸੇ ਟਾਈਮ ਆਪਣਾ ਫੁੱਲ ਐਡਰੈਸ ਭੇਜ ਕੇ ਪਹਿਲਾਂ ਤੁਸੀਂ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ, ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਨੰਬਰਿੰਗ ਹਰੇਕ ਸੂਟ ਦੀ ਕਰੀ ਹੁੰਦੀ ਹੈ, ਤੁਸੀਂ ਨੰਬਰ ਦੱਸ ਕੇ ਵੀ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਸੋਹਣਾ ਸਟਨ ਦੇ ਵਿੱਚ ਹੈ। ਇਹ ਸਿੰਗਲ ਸਿੰਗਲ ਸੂਟ ਹੋਣਗੇ ਜਿਨ੍ਹਾਂ ਵਿੱਚ ਕੋਈ ਕਲਰ ਆਪਸ਼ਨ ਨਹੀਂ ਹੈਗੀ, ਤਾਂ ਕਾਫੀ ਜ਼ਿਆਦਾ ਜਿਵੇਂ ਪਹਿਲਾਂ ਜਿਹੜੇ ਸੂਟ, ਪਲੀਜ਼ ਤੁਸੀਂ ਮਾਈਂਡ ਨਾ ਕਰਿਓ, ਜਿਨ੍ਹਾਂ ਨੇ ਸਟਨ ਦੇ, ਪਿਓਰ ਸਟਨ ਦੇ ਵਿੱਚ ਸੂਟ ਹੈ, ਇਹ ਆਲ ਓਵਰ ਪੰਜ ਮੀਟਰ ਦੀ ਕੱਟ ਹੈ। ਇਹਨਾਂ ਦੇ ਨਾਲ ਦੇ ਜਦੋਂ ਕਾਫੀ ਕਾਫੀ ਸੂਟ ਹੋਣੇ ਤਾਂ ਤੁਹਾਨੂੰ ਮਹਿੰਗੇ ਵੀ ਮਿਲੇ ਹੋਣੇ ਸੂਟ। ਇਹ ਬਿਲਕੁਲ ਸਿੰਗਲ ਹੀ ਹੈ ਸੂਟ, ਫਿਰ ਕਈ ਵਾਰੀ ਸਾਡੇ ਕੋਲ ਵੀ ਪਿਆ ਰਹਿੰਦਾ। ਪੂਰੀ ਪੰਜ ਮੀਟਰ ਦੀ ਕੱਟ ਹੈ, ਪਿਓਰ ਸਟਨ ਦੇ ਵਿੱਚ ਸੂਟ ਹੈ, ਬਹੁਤ ਸੋਹਣਾ ਗ੍ਰੇ ਕਲਰ ਦੇ ਵਿੱਚ ਤੇ ਬੜੇ ਸੋਹਣੇ ਪੀਚ ਕਲਰ ਦੇ ਫਲਾਵਰਸ। ਇਹਦੇ ਨਾਲ ਤੁਸੀਂ ਪੀਚ ਕਲਰ ਦਾ ਵੀ ਦੁਪੱਟਾ ਲੈ ਸਕਦੇ ਹੋ, ਲਾਈਟ ਗ੍ਰੇ ਕਲਰ ਦਾ ਵੀ ਦੁਪੱਟਾ ਲੈ ਸਕਦੇ ਹੋ। ਬਹੁਤ ਪਿਆਰਾ ਸੂਟ ਹੈ ਇਹ ਤੇ ਅੱਜ ਸਿੰਗਲ ਹੀ ਹੈ ਸੂਟ। ਇਹ ਤੁਹਾਨੂੰ ਇੱਕ ਹਜ਼ਾਰ ਦੇ ਵਿੱਚ ਮਿਲ ਰਿਹਾ, ਇੱਕ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਪਹਿਲਾਂ ਤੁਸੀਂ ਮਹਿੰਗੇ ਲਏ ਹੋਣੇ ਕਿਉਂਕਿ ਪਿਓਰ ਸਟਨ ਦਾ ਸੂਟ ਹੈ ਤੇ ਕੋਸਟਲੀ ਮਿਲਿਆ ਹੋਣਾ, ਪਰ ਅੱਜ ਸਿੰਗਲ ਹੈ, ਇਹਦੇ ਵਿੱਚ ਕੋਈ ਕਲਰ ਆਪਸ਼ਨ ਨਹੀਂ ਹੈਗੀ, ਤਾਂ ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਅੱਜ ਪਰਚੇਜ਼ ਕਰ ਸਕਦੇ ਹੋ। ਹਜ਼ਾਰ ਰੁਪਿਆ ਪ੍ਰਾਈਸ ਹੈ ਜੀ ਇਹਦਾ। ਇਹ ਸਿੰਗਲ ਹੀ ਹੋਣਗੇ ਸੂਟ ਜਿਹੜੇ ਜਿਹੜੇ ਮੈਂ ਤੁਹਾਨੂੰ ਦਿਖਾਉਣੇ ਆ। ਨੈਕਸਟ ਆ ਗਿਆ, ਬੜਾ ਸੋਹਣਾ ਇਹ ਸਿਲਕ ਦੇ ਵਿੱਚ ਸੂਟ ਹੈ ਜੀ, ਬੜੀ ਸੋਹਣੀ ਖਾਦੀ ਜੀ ਸਿਲਕ ਹੈ ਤੇ ਦੇਖ ਸਕਦੇ ਹੋ ਗ੍ਰੇ ਕਲਰ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨਰ ਸੂਟ ਹੈ। ਘੇਰੇ ਤੇ ਸਾਰਾ ਇਹ ਬਲੌਕ ਪ੍ਰਿੰਟਿੰਗ ਹੋਈ ਹੈ। ਇਹ ਫਰੰਟ ਆ ਗਿਆ, ਬਾਜੂ ਵੀ ਸਾਈਡ ਤੋਂ ਨਿਕਲ ਜਾਣੀ ਹੈ ਤੇ ਬੈਕ ਤੇ ਵੀ ਸੇਮ ਹੈ print, same printing black back ਤੇ ਵੀ ਹੈ।
ਬਹੁਤ ਸੋਹਣਾ ਸਿਲਕ ਤੇ ਹੈ, ਗ੍ਰੇ ਬਾਟਮ ਇਹਦੇ ਨਾਲ ਤੇ ਸਿਲਕ ਦਾ ਹੀ ਦੁਪੱਟਾ ਨਾਲ, ਸਿਲਕ ਦਾ ਹੀ ਦੁਪੱਟਾ। ਸਾਰੇ ਦੁਪੱਟੇ ਤੇ ਵੀ ਬਲੌਕ ਪ੍ਰਿੰਟਿੰਗ ਹੋਈ ਹੈ। ਇਹ ਦੇਖੋ, ਇਹ ਲੁੱਕ ਆ ਜਾਣੀ ਹੈ। ਬਹੁਤ ਸੋਹਣਾ ਡਿਜ਼ਾਈਨਰ ਸੂਟ ਹੈ, ਜਦੋਂ ਸਟਿਚ ਹੋਣਾ ਬਹੁਤ ਪਿਆਰੀ ਲੁੱਕ ਆਣੀ ਹੈ ਸੂਟ ਦੀ। ਇਹ ਵੀ ਸਿੰਗਲ ਹੈ, ਕੋਈ ਕਲਰ ਆਪਸ਼ਨ ਨਹੀਂ ਹੈਗੀ ਸੂਟ 'ਚ। ਤੇ ਇਹ ਵੀ ਇੱਕ ਹਜ਼ਾਰ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਣਾ ਜੀ, ਹਜ਼ਾਰ ਰੁਪਏ ਪ੍ਰਾਈਸ ਦੇ ਨਾਲ। ਇੱਕ ਹਜ਼ਾਰ ਪ੍ਰਾਈਸ ਹੈ ਜੀ ਅੱਜ ਦਾ। ਇਹ ਸਾਰੇ ਤੁਹਾਨੂੰ ਅੱਜ ਸਿੰਗਲ ਸਿੰਗਲ ਸੂਟ ਦਿਖਾਵਾਂਗੇ। ਇਹ ਜਿਵੇਂ ਹੈਗਾ ਪਿਓਰ ਕਰੇਪ ਤੇ ਹੈ ਜੀ ਇਹ ਸੂਟ, ਤੇ ਇਹ ਪੇਂਟ ਹੋਇਆ ਸੂਟ ਤੇ, ਤੇ ਦੁਪੱਟਾ ਨਹੀਂ ਹੈਗਾ ਇਹਦੇ ਨਾਲ, ਵਿਦਆਊਟ ਦੁਪੱਟਾ ਸੂਟ ਹੈ। ਇਹ ਕਰੇਪ ਤੇ ਹੈਗਾ, ਪੰਜ ਮੀਟਰ ਦੀ ਕੱਟ ਤੇ ਸਾਰਾ ਇਹ ਹੈਂਡ ਪੇਂਟ ਹੋਇਆ ਫਰੰਟ ਤੇ। ਇਹ ਆ ਜਾਣਾ ਅੱਗੇ ਫਰੰਟ ਤੇ, ਇਹ ਬਾਜੂ ਤੇ ਆ ਜਾਣਾ ਜੀ, ਤੇ ਇੱਕ ਹੋਰ ਹੈਗਾ ਦੂਜੀ ਬਾਜੂ ਤੇ ਆ ਜਾਣਾ। ਬੜਾ ਸੋਹਣਾ ਸੂਟ ਹੈ ਇਹ, ਇਹਦੇ ਨਾਲ ਵਿਦਆਊਟ ਦੁਪੱਟਾ ਸੂਟ ਹੈ ਇਹ। ਇਹ ਦੂਜੀ ਬਾਜੂ ਤੇ ਆ ਜਾਣਾ ਪ੍ਰਿੰਟ, ਹੈਂਡ ਪੇਂਟ ਦਾ ਫਲਾਵਰ ਬਣਿਆ ਹੋਇਆ। ਇਹ ਦੂਜੀ ਬਾਜੂ ਤੇ, ਇਹ ਬੈਕ ਤੇ ਆ ਜਾਣਾ ਜੀ, ਇਹ ਬੈਕ ਤੇ ਆ ਜਾਣਾ। ਇਹ ਵਿਦਆਊਟ ਦੁਪੱਟਾ ਸੂਟ ਹੈ, ਇਹਦੇ ਨਾਲ ਦੁਪੱਟਾ ਨਹੀਂ ਹੈਗਾ। ਕਈ ਵਾਰ ਆਪਣੇ ਕੋਲ ਹੁੰਦਾ ਦੁਪੱਟਾ, ਤੁਸੀਂ ਉਹ ਵਾਲਾ ਦੁਪੱਟਾ ਯੂਜ਼ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਹੈ ਤੇ ਅੱਜ ਬਹੁਤ ਹੀ ਸਸਤਾ। ਜਿਵੇਂ ਇਹ ਵਿਦ ਦੁਪੱਟਾ ਆਪਾਂ ਪੱਚੀ ਸੌ ਦਾ ਸੇਲ ਕਰਦੇ ਸੀਗੇ, ਪਰ ਇਹਦੇ ਨਾਲ ਦੁਪੱਟਾ ਨਹੀਂ ਹੈਗਾ। ਦੁਪੱਟੇ ਤੇ ਵੀ ਹੈਂਡ ਪੇਂਟ। ਇੱਕ ਸੂਟ ਮੈਂ ਦਿਖਾਉਣਾ, ਇਹਦੇ ਨਾਲ ਦੁਪੱਟਾ ਹੈਗਾ ਆਪਣੇ ਕੋਲ, ਪਰ ਇਹਦੇ ਨਾਲ ਦੁਪੱਟਾ ਨਹੀਂ ਹੈਗਾ। ਇਹ ਬਿਲਕੁਲ ਹੀ ਘੱਟ ਰੇਟ ਦੇ ਵਿੱਚ ਤੁਹਾਨੂੰ ਬਾਰਾਂ ਸੌ ਦੇ ਵਿੱਚ ਇਹ ਸੂਟ ਮਿਲਣਾ। ਬਾਰਾਂ ਸੌ ਪ੍ਰਾਈਸ ਹੈ ਜੀ, ਬਾਰਾਂ ਸੌ ਪ੍ਰਾਈਸ ਦੇ ਨਾਲ। ਇਹ ਨੈਕਸਟ ਸੂਟ ਆ ਗਿਆ, ਇਹ ਹੈਗਾ ਆਪਣਾ ਕਰੇਪ ਚ ਹੈ ਜੀ ਸੂਟ, ਲਾਈਟ ਗ੍ਰੇ ਕਲਰ ਦਾ ਕਰੇਪ ਤੇ ਸੂਟ ਤੇ ਬਹੁਤ ਸੋਹਣਾ ਵਰਕ ਹੋਇਆ ਇਹਦੇ ਤੇ। ਇਹ ਦੇਖੋ, ਇਹ ਸਾਰਾ ਵਰਕ ਹੈ, ਆਰੀ ਵਰਕ ਹੋਇਆ ਬਹੁਤ ਸੋਹਣਾ ਥ੍ਰੈਡ ਦੇ ਨਾਲ। ਨੀਚੇ ਤੱਕ ਪੂਰਾ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ। ਇਹ ਆਰਟੈਕਸ ਬ੍ਰਾਂਡ ਦਾ ਸੂਟ ਹੈ, ਸਟੈਂਪ ਲੱਗੀ ਹੋਈ ਹੈ। ਬਿਲਕੁਲ ਜਿਵੇਂ ਤੁਸੀਂ ਰਾਮਟੈਕਸ ਬ੍ਰਾਂਡ ਦੇ ਸੂਟ ਲੈਂਦੇ ਹੋ, ਉਸੇ ਦੇ ਨਾਲ ਦੇ ਇਹ ਆਰਟੈਕਸ ਬ੍ਰਾਂਡ ਦਾ ਸੂਟ ਹੈ ਜੀ। ਕਰੇਪ ਦਾ ਸੂਟ ਹੈ, ਪੂਰੀ ਪੰਜ ਮੀਟਰ ਦੀ ਕੱਟ ਹੈ, ਬਹੁਤ ਪਿਆਰਾ ਵਰਕ ਹੋਇਆ ਇਹਦੇ ਤੇ। ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਚਨੌਨ ਦਾ ਦੁਪੱਟਾ। ਇਹ ਸਾਰੇ ਸਿੰਗਲ ਸਿੰਗਲ ਸੂਟ ਹੈ ਆਪਣੇ ਕੋਲ। ਇਹ ਦੇਖੋ, ਚਨੌਨ ਦਾ ਦੁਪੱਟਾ, ਪੂਰਾ ਖੁੱਲਾ ਦੁਪੱਟਾ ਤੇ ਕੋਈ ਲੇਸ ਦੇ ਨਾਲ ਆਪਾਂ ਫਿਨਿਸ਼ਿੰਗ ਵੀ ਕਰ ਸਕਦੇ ਹੋ। ਵਧੀਆ ਫੰਕਸ਼ਨ ਦੇ ਵਿੱਚ ਇਹ ਸੂਟ ਤੁਸੀਂ ਵੀਅਰ ਕਰ ਸਕਦੇ ਹੋ। ਤੇ ਪ੍ਰਾਈਸ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਇਹ ਤੁਹਾਨੂੰ ਹਜ਼ਾਰ ਰੁਪਏ ਦੇ ਵਿੱਚ ਮਿਲ ਰਿਹਾ ਜੀ ਸੂਟ, ਇੱਕ ਹਜ਼ਾਰ ਪ੍ਰਾਈਸ ਦੇ ਵਿੱਚ। ਇੱਕ ਹਜ਼ਾਰ ਪ੍ਰਾਈਸ ਹੈ ਜੀ ਇਹਦਾ ਸੂਟ ਦਾ।
ਠੀਕ ਹੈ, ਨੈਕਸਟ ਸੂਟ ਆ ਗਿਆ। ਇਹ ਸਾਰੇ ਸਿੰਗਲ ਸਿੰਗਲ ਹੋਣਗੇ, ਕੋਈ ਕਲਰ ਆਪਸ਼ਨ ਨਹੀਂ। ਕਾਫੀ ਟਾਈਮ ਹੋ ਜਾਂਦਾ, ਜਿਵੇਂ ਕਈ ਵਾਰੀ ਸਾਈਡ ਤੇ ਰੱਖੇ ਪਏ ਰਹਿੰਦੇ, ਕਿਸੇ ਨੇ ਬੁਕਿੰਗ ਕਰਾਈ ਵੀ ਹੁੰਦੀ ਹੈ, ਤਾਂ ਅੱਜ ਕਾਫੀ ਸੂਟ ਕੱਢੇ ਆ ਆਪਾਂ ਨੇ। ਇਹ ਦੇਖੋ, ਬੜਾ ਸੋਹਣਾ ਜਾਰਜਟ ਤੇ ਸੂਟ ਹੈ, ਲਾਈਟ ਫਰੋਜ਼ੀ ਜਿਹਾ ਕਲਰ ਹੈ, ਬਿਲਕੁਲ ਲਾਈਟ, ਤੇ ਨੈਕ ਤੇ ਬੜੇ ਸੋਹਣੇ ਮੜਕੇ ਬਟਨਸ ਬਣੇ ਹੋਏ ਆ। ਇਹ ਬਹੁਤ ਸੋਹਣੇ ਨੈਕ ਬਣੀ ਹੈ ਤੇ ਘੇਰੇ ਤੇ ਵਰਕ ਹੈ ਜੀ, ਇਹ ਘੇਰੇ ਤੇ ਵਰਕ ਆ ਜਾਣਾ। ਇਹ ਜਾਰਜਟ ਤੇ ਸੂਟ ਹੈ ਤੇ ਇਸ ਦੇ ਨਾਲ ਦੁਪੱਟਾ ਵੀ ਜਾਰਜਟ ਦਾ, ਜਾਰਜਟ ਦਾ ਹੀ ਦੁਪੱਟਾ। ਤੇ ਦੁਪੱਟੇ ਤੇ ਵੀ ਦੇਖ ਸਕਦੇ ਹੋ ਬਹੁਤ ਸੋਹਣਾ ਵਰਕ, ਕੱਟ ਵਰਕ, ਇਹ ਦੋਨੋਂ ਸਾਈਡ ਸੇਮ ਵਰਕ ਹੋਇਆ ਦੁਪੱਟੇ ਤੇ। ਇਹ ਵੀ ਸੂਟ ਤੁਸੀਂ ਹਜ਼ਾਰ ਰੁਪਏ ਦੇ ਵਿੱਚ ਲੈ ਸਕਦੇ ਹੋ, ਇੱਕ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ। ਇਹ ਬਿਲਕੁਲ ਸਿੰਗਲ ਸਿੰਗਲ ਸੂਟਾਂ ਤੇ ਅੱਜ ਕਾਫੀ ਜ਼ਿਆਦਾ ਆਫ ਹੈ ਤੁਹਾਡੇ ਲਈ। ਸੇਲ ਦੇ ਵਿੱਚ ਹੀ ਸੂਟ ਹੈ, ਕਾਫੀ ਜ਼ਿਆਦਾ ਹਾਈ ਲੈਵਲ ਤੇ ਸੇਲ ਹੈ ਜੀ ਇਹ, ਇੱਕ ਤਰ੍ਹਾਂ ਦੀ ਪੰਜਾਹ ਪਰਸੈਂਟ ਆਫ ਦੀ ਉਹ ਸੇਲ ਹੈ। ਹਜ਼ਾਰ ਰੁਪਏ 'ਚ ਇਹ ਤੁਹਾਨੂੰ ਮਿਲ ਜਾਣਾ ਸੂਟ ਇੱਕ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਉਂਦੇ ਹਾਂ। ਇਹ ਵੀ ਕਰੇਪ ਤੇ ਹੈ ਜੀ ਸੂਟ, ਬਹੁਤ ਪਿਆਰਾ ਪ੍ਰਿੰਟਡ ਸੂਟ ਹੈ ਇਹ ਕਰੇਪ ਤੇ। ਕਰੇਪ ਵੀ ਬਹੁਤ ਫਾਈਨ ਹੈ ਜੀ, ਕੋਈ ਗੰਦੀ ਜਿਹੀ ਕਰੇਪ ਨਹੀਂ ਹੈਗੀ। ਇਹ ਦੇਖੋ, ਬੜਾ ਸੋਹਣਾ ਮਾਊਸ ਕਲਰ ਦੇ ਵਿੱਚ ਹੈ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਸੋਹਣਾ, ਪੂਰੇ ਢਾਈ ਮੀਟਰ ਦੀ ਸ਼ਰਟ ਹੈ, ਬਹੁਤ ਸੋਹਣੇ ਪ੍ਰਿੰਟ ਦੇ ਨਾਲ। ਤੇ ਸੈਲਫ ਦੇ ਵਿੱਚ ਇਹ ਮਾਊਸ ਕਲਰ ਦੀ ਸੈਲਫ ਦੇ ਵਿੱਚ ਕਰੇਪ ਦੀ ਮਾਊਸ ਕਲਰ ਦੇ ਵਿੱਚ ਬਾਟਮ ਤੇ ਨਾਲ ਹੈਗਾ ਪਿਓਰ ਦਾ ਦੁਪੱਟਾ, ਪਿਓਰ ਦਾ ਦੁਪੱਟਾ। ਇਹ ਦੇਖੋ, ਦੁਪੱਟਾ ਵੀ ਪੂਰਾ ਢਾਈ ਮੀਟਰ ਦਾ ਹੋਊਗਾ ਜੀ। ਅਰਜ ਤੁਸੀਂ ਦੇਖ ਸਕਦੇ ਹੋ ਦੁਪੱਟੇ ਦਾ, ਬਿਲਕੁਲ ਪਿਓਰ ਦਾ ਦੁਪੱਟਾ ਹੈ ਸੌਫਟ ਦੇ ਵਿੱਚ। ਇਹ ਲੁੱਕ ਹੈ ਜੀ ਸੂਟ ਦੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ ਕਰੇਪ ਦਾ ਸੂਟ ਮੈਚਿੰਗ। ਇਹ ਲੁੱਕ ਆ ਜਾਣੀ ਹੈ ਜੀ ਸੂਟ ਦੀ। ਪੰਦਰਾਂ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਪੰਦਰਾਂ ਸੌ ਪ੍ਰਾਈਸ ਦੇ ਨਾਲ ਇਹ ਕਰੇਪ ਦਾ ਸੂਟ ਤੁਸੀਂ ਲੈ ਸਕਦੇ ਹੋ। ਨੈਕਸਟ ਆ ਗਿਆ, ਸਾਰੇ ਸਿੰਗਲ ਸਿੰਗਲ ਸੂਟ ਤੁਹਾਨੂੰ ਦਿਖਾ ਰਹੇ ਹਾਂ। ਇਹ ਵੀ ਹੈਂਡ ਪੇਂਟ ਦੇ ਵਿੱਚ ਹੈ, ਇਹ ਜਾਰਜਟ ਤੇ ਹੈ ਜੀ ਸੂਟ, ਪੀਚ ਕਲਰ ਦੇ ਵਿੱਚ ਹੈਂਡ ਪੇਂਟ ਹੋਇਆ ਸਾਰੀ ਸ਼ਰਟ ਤੇ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਹੈਵੀ ਹੈਂਡ ਪੇਂਟ ਹੈ, ਜਾਰਜਟ ਤੇ ਬਣਿਆ। ਜਾਰਜਟ ਦੀ ਤਾਂ ਵੈਸੇ ਹੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਇਹ ਸਾਰਾ ਹੈਂਡ ਪੇਂਟ ਹੋਇਆ, ਇਹ ਸਲੀਵਸ ਤੇ ਆ ਜਾਣਾ ਜੀ ਫਲਾਵਰ ਜਿਹੜੇ ਸਾਈਡ ਤੇ ਦਿੱਤੇ ਹੋਏ ਆ। ਇਹ ਤਾਂ ਆ ਗਿਆ ਆਪਣਾ ਸੂਟ ਤੇ ਇਸ ਦੇ ਨਾਲ ਹੈਗਾ ਚਨੌਨ ਦਾ ਦੁਪੱਟਾ।
ਚਨੌਨ ਦਾ ਦੁਪੱਟਾ ਤੇ ਦੁਪੱਟੇ ਤੇ ਵੀ ਸਾਰੇ ਤੇ ਹੈਂਡ ਪੇਂਟ ਹੋਇਆ। ਦੁਪੱਟੇ ਦੇ ਪੱਲੇ ਹੈਵੀ ਹੈ ਦੋਨੋਂ ਸਾਈਡ। ਪੂਰਾ ਢਾਈ ਮੀਟਰ ਦਾ ਦੁਪੱਟਾ, ਵਿੱਚ ਵੀ ਫੁੱਲ ਹੈ ਦੁਪੱਟੇ ਦੇ, ਪੱਲੇ ਹੈਵੀ ਕੀਤੇ ਹੋਏ। ਚਨੌਨ ਦੇ ਵਿੱਚ ਹੈਗਾ ਇਹ ਦੁਪੱਟਾ ਤੇ ਜਾਰਜਟ ਦਾ ਸੂਟ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਪੰਦਰਾਂ ਸੌ ਪ੍ਰਾਈਸ ਹੈ ਜੀ ਸੂਟ ਦਾ, ਪੰਦਰਾਂ ਸੌ ਪ੍ਰਾਈਸ ਹੈ। ਕੋਈ ਕਲਰ ਆਪਸ਼ਨ ਨਹੀਂ ਹੈਗੀ, ਤਾਂ ਹੀ ਤੁਹਾਨੂੰ ਸਿੰਗਲ ਸਿੰਗਲ ਸੂਟ ਕਾਫੀ ਜ਼ਿਆਦਾ ਆਫ ਦੇ ਵਿੱਚ ਮਿਲ ਰਹੇ ਆ ਪੰਦਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਇਹ ਔਰਗੈਂਜ਼ਾ ਤੇ ਹੈ ਜੀ ਸੂਟ। ਬੜਾ ਪਿਆਰਾ ਪੀਚ ਕਲਰ ਦੇ ਵਿੱਚ ਹੈ, ਔਰਗੈਂਜ਼ਾ ਤੇ ਸ਼ਰਟ ਹੈ। ਸਾਰਾ ਇਹ ਸੀਕੁਐਂਸ ਵਰਕ ਹੋਇਆ, ਸਾਰੀ ਸ਼ਰਟ ਤੇ ਹੀ ਇਹ ਵਰਕ ਹੈ। ਬਹੁਤ ਸੋਹਣਾ ਵਰਕ ਹੋਇਆ। ਪੀਚ ਕਲਰ ਦੇ ਵਿੱਚ ਸੂਟ ਔਰਗੈਂਜ਼ਾ 'ਚ ਬਣ ਕੇ ਵੀ ਬਹੁਤ ਪਿਆਰੀ ਲੁੱਕ ਆਣੀ ਹੈ ਜੀ ਸੂਟ ਦੀ। ਪਲੇਨ ਬਾਟਮ ਤੇ ਨਾਲ ਹੈਗਾ ਪਿਓਰ ਦਾ ਦੁਪੱਟਾ, ਦੁਪੱਟੇ ਤੇ ਵੀ ਵਰਕ ਹੈ ਜੀ। ਪਿਓਰ ਦਾ ਦੁਪੱਟਾ, ਪਿਓਰ ਦਾ ਦੁਪੱਟਾ, ਦੁਪੱਟੇ ਤੇ ਵੀ ਬੜਾ ਸੋਹਣਾ ਵਰਕ ਹੋਇਆ, ਵਿੱਚ ਵੀ ਬੂਟੀ ਹੈ। ਇਹ ਲੁੱਕ ਆ ਜਾਣੀ ਸੂਟ ਦੀ। ਇਹ ਵੀ ਸੂਟ ਤੁਹਾਨੂੰ ਪੰਦਰਾਂ ਸੌ ਦੇ ਵਿੱਚ ਲੈ ਸਕਦੇ ਹੋ। ਪੰਦਰਾਂ ਸੌ ਪ੍ਰਾਈਸ ਹੈ ਜੀ ਇਹਦਾ ਵੀ, ਪੰਦਰਾਂ ਸੌ ਪ੍ਰਾਈਸ ਦੇ ਨਾਲ ਸਿੰਗਲ ਸਿੰਗਲ ਸੂਟ ਹੈ। ਨੈਕਸਟ ਸੂਟ ਆ ਗਿਆ, ਬੜਾ ਪਿਆਰਾ, ਇਹ ਵੀ ਹੈਂਡ ਪੇਂਟ ਹੋਇਆ। ਇਹ ਕਰੇਪ ਤੇ ਹੈ ਜੀ ਸੂਟ, ਪੰਜ ਮੀਟਰ ਦੀ ਕੱਟ ਰਹਿਣੀ ਹੈ। ਸਾਰਾ ਹੈਂਡ ਪੇਂਟ ਹੋਇਆ, ਪਿੰਕ ਕਲਰ ਦੇ ਵਿੱਚ। ਇਹ ਕਿਸੇ ਨੇ ਬੁੱਕ ਕਰਾਇਆ ਹੋਇਆ ਸੀਗਾ ਸੂਟ, ਕਾਫੀ ਟਾਈਮ ਹੋ ਗਿਆ ਮੈਂ ਪਿਆ ਸੂਟ। ਇਹ ਬਾਜੂ ਤੇ ਆ ਜਾਣਾ, ਇੱਕ ਦੂਜੀ ਬਾਜੂ ਤੇ, ਦੂਜੀ ਸਾਈਡ ਹੈ, ਬੈਕ ਸਾਈਡ। ਕਰੇਪ ਤੇ ਹੈ ਸੂਟ ਤੇ ਨਾਲ ਹੈਗਾ ਪਿਓਰ ਦਾ ਦੁਪੱਟਾ। ਪਿਓਰ ਦਾ ਦੁਪੱਟਾ ਤੇ ਸਾਰੇ ਤੇ ਹੈਂਡ ਪੇਂਟ ਹੈ। ਪੂਰਾ ਢਾਈ ਮੀਟਰ ਦਾ ਦੁਪੱਟਾ। ਦੋ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਦੋ ਹਜ਼ਾਰ ਪ੍ਰਾਈਸ ਦੇ ਨਾਲ ਤੁਸੀਂ ਇਹ ਸੂਟ ਲੈ ਸਕਦੇ ਹੋ, ਸਿੰਗਲ ਸੂਟ ਹੈ। ਨੈਕਸਟ ਸੂਟ ਆ ਗਿਆ, ਬੜਾ ਸੋਹਣਾ, ਇਹ ਮਸਲੀਨ ਦਾ ਹੈ ਜੀ ਸੂਟ। ਇਹ ਆਪ ਰੈਡੀ ਕਰਾਇਆ ਹੋਇਆ ਮੇਰਾ। ਬੜਾ ਸੋਹਣਾ ਬਾਂਦਨੀ ਜੈਪੁਰੀ ਪ੍ਰਿੰਟ ਦੇ ਵਿੱਚ ਮਸਲੀਨ ਚ ਸੂਟ ਹੈ ਤੇ ਘੇਰੇ ਤੇ ਆਪਾਂ ਪੈਚ ਵਰਕ ਕਰਾਇਆ। ਇਹ ਘੇਰੇ ਤੇ ਪੈਚ ਵਰਕ ਆ ਗਿਆ। ਇਹ ਬਾਜੂ ਤੇ ਆ ਜਾਣਾ ਜੀ ਵਰਕ, ਇਹ ਸਲੀਵਸ ਤੇ ਆ ਜਾਣਾ ਵਰਕ। ਪਿਆਜੀ ਪਿੰਕ ਕਲਰ ਹੈ ਤੇ ਨਾਲ ਹੈਗੀ ਹੈ ਲਹਿਰੀਆ ਬਾਟਮ ਹੈ, ਲਹਿਰੀਏ ਦੇ ਵਿੱਚ ਬਾਟਮ ਹੈ ਜੀ ਤੇ ਨਾਲ ਮਸਲੀਨ ਦਾ ਹੀ ਦੁਪੱਟਾ। ਇਹਨੂੰ ਡਾਈ ਆਪਾਂ ਲਹਿਰੀਏ ਦੇ ਵਿੱਚ ਕਰਾਇਆ ਦੁਪੱਟੇ ਨੂੰ।
ਬੜਾ ਸੋਹਣਾ ਲਹਿਰੀਆ ਦੁਪੱਟਾ ਡਾਈ ਕਰਾਇਆ ਹੋਇਆ, ਪਿਓਰ ਮਸਲੀਨ ਦਾ ਦੁਪੱਟਾ ਤੇ ਫੋਰ ਸਾਈਡ ਕੱਟ ਵਰਕ ਹੈ ਦੁਪੱਟੇ ਤੇ। ਸਿੰਗਲ ਕੱਟ ਵਰਕ ਹੈ, ਤੁਹਾਨੂੰ ਪਤਾ ਹੈ ਜੀ ਆਪਾਂ ਜਿਵੇਂ ਡਬਲ ਕਲਰ ਦਾ ਦੁਪੱਟਾ ਡਾਈ ਕਰਵਾਈਏ, ਸਿੰਗਲ ਕੱਟ ਵਰਕ ਕਰਾ ਕੇ ਵੀ ਕਾਫੀ ਕੋਸਟਲੀ ਪੈ ਜਾਂਦਾ। ਪਿਓਰ ਮਸਲੀਨ ਦਾ ਦੁਪੱਟਾ ਹੈ, ਮਸਲੀਨ ਦਾ ਹੀ ਸੂਟ ਸਾਰੇ ਤੇ ਆ ਦੇਖ ਸਕਦੇ ਹੋ ਤੁਸੀਂ, ਪੈਚ ਵਰਕ ਹੋਇਆ ਨੀਚੇ। ਬਹੁਤ ਸੋਹਣਾ ਸੂਟ ਰੈਡੀ ਹੋਇਆ ਹੋਇਆ। ਅੱਜ ਤੁਹਾਨੂੰ ਇਹ ਦੋ ਹਜ਼ਾਰ ਦੇ ਵਿੱਚ ਮਿਲ ਰਿਹਾ ਸੂਟ, ਦੋ ਹਜ਼ਾਰ ਪ੍ਰਾਈਸ ਹੈ ਜੀ ਇਹਦਾ। ਨੈਕਸਟ ਸੂਟ ਆ ਗਿਆ, ਮਾਊਸ ਕਲਰ ਦੇ ਵਿੱਚ ਹੈ, ਮਸਲੀਨ ਦਾ ਸੂਟ, ਮਾਊਸ ਕਲਰ ਦੇ ਵਿੱਚ ਹੈ। ਘੇਰੇ ਤੇ ਬਹੁਤ ਸੋਹਣਾ ਵਰਕ ਘੇਰੇ ਤੇ। ਇਹ ਬਾਜੂ ਤੇ ਆ ਜਾਣਾ ਜੀ ਵਰਕ। ਇਹ ਮਾਊਸ ਕਲਰ ਤੇ ਸੂਟ, ਲਹਿਰੀਆ ਬਾਟਮ ਤੇ ਪਿਓਰ ਮਸਲੀਨ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਪਿਓਰ ਮਸਲੀਨ ਦਾ ਤੇ ਫੋਰ ਸਾਈਡ ਕੱਟ ਵਰਕ ਹੈ। ਬੜਾ ਸੋਹਣਾ ਆਪਾਂ ਟਾਈ ਐਂਡ ਡਾਈ ਕਰਵਾਇਆ ਇਹਨੂੰ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਬਹੁਤ ਸੋਹਣਾ ਸੂਟ ਰੈਡੀ ਹੋਇਆ ਵਾ, ਦੋ ਹਜ਼ਾਰ ਪ੍ਰਾਈਸ ਦੇ ਨਾਲ ਇਹ ਵੀ ਸੂਟ ਤੁਸੀਂ ਅੱਜ ਲੈ ਸਕਦੇ ਹੋ, ਦੋ ਹਜ਼ਾਰ ਪ੍ਰਾਈਸ ਹੈ। ਇਹ ਤਾਂ ਮੈਂ ਆਫ ਵਾਲੇ ਸੂਟ ਦਿਖਾਏ ਆ ਤੁਹਾਨੂੰ, ਤੇ ਕਾਫੀ ਜ਼ਿਆਦਾ ਰਿਕੁਐਸਟ ਆਉਂਦੀ ਸੀ ਵੀ ਤੁਸੀਂ ਬਾਂਦਨੀ ਦੇ ਵਿੱਚ ਜਿਹੜੇ ਕਰੇਪ ਦੇ ਸੂਟ ਦਿੰਦੇ ਹੋ, ਉਹ ਤੁਹਾਡੇ ਕੋਲ ਕਿਹੜੇ ਕਿਹੜੇ ਕਲਰ ਹੈਗੇ ਆ, ਕਿਉਂਕਿ ਥੋੜਾ ਫੋਟੋ ਪਾਉਣ ਦਾ ਟਾਈਮ ਨਹੀਂ ਹੁੰਦਾ। ਜਿਹੜੇ ਜਿਹੜੇ ਮੇਰੇ ਕੋਲ ਤਿੰਨ ਚਾਰ ਕੇ ਕਲਰ ਰਹੇ ਹੋਏ ਆ, ਉਹ ਤੁਹਾਨੂੰ ਦਿਖਾ ਦਿੰਨੇ ਆ। ਪੱਚੀ ਸੌ ਦਾ ਸੂਟ ਹੈ ਵਿਦਆਊਟ ਦੁਪੱਟਾ, ਪਰਪਲ ਕਲਰ ਹੈ ਇਹਦੇ ਵਿੱਚ, ਦੇਖੋ ਪਰਪਲ ਕਲਰ, ਮੈਚਿੰਗ ਬਾਟਮ, ਬਿਲਕੁਲ ਪਿਓਰ ਕਰੇਪ ਦਾ ਸੂਟ ਹੈ ਜੀ ਇਹ। ਇਹਦੇ ਵਿੱਚ ਕਾਪੀਆਂ ਵੀ ਕਾਫੀ ਜ਼ਿਆਦਾ ਆ ਗਈਆਂ ਹੁਣ, ਪਲੀਜ਼ ਕਾਪੀਆਂ ਤੋਂ ਅਵੋਇਡ ਕਰਿਆ ਕਰੋ। ਇਹ ਪਿਓਰ ਕਰੇਪ ਤੇ ਹੈ ਸੂਟ, ਪੱਚੀ ਸੌ ਪ੍ਰਾਈਸ ਦੇ ਨਾਲ ਵਿਦਆਊਟ ਦੁਪੱਟਾ ਪੱਚੀ ਸੌ ਦਾ ਸੂਟ ਹੈ। ਇਹਦੇ ਵਿੱਚ ਜਿਹੜੇ ਜਿਹੜੇ ਕਲਰ ਹੈ ਮੈਂ ਤੁਹਾਨੂੰ ਦਿਖਾ ਦਿੰਨੀ ਆ। ਇਹਦੇ ਵਿੱਚ ਹੈਗਾ ਆਪਣੇ ਕੋਲ ਮਜੰਟਾ ਕਲਰ, ਰਾਣੀ ਕਲਰ ਹੈ, ਮਜੰਟਾ ਕਲਰ ਬਣ ਕੇ ਬਹੁਤ ਸੋਹਣੀ ਫਿਟਿੰਗ ਆਉਂਦੀ ਹੈ, ਬਿਲਕੁਲ ਲਾਈਟ weight ਰਹਿੰਦੇ ਸੂਟ ਇਹ। ਇਹ ਬਾਟਮ ਹੈ ਜੀ ਨਾਲ ਮੈਚਿੰਗ ਜੈਪੁਰੀ ਪ੍ਰਿੰਟ ਦੇ ਵਿੱਚ, ਤੇ ਇੱਕ ਕਲਰ ਹੈਗਾ ਆਪਣੇ ਕੋਲ ਮਹਿੰਦੀ ਕਲਰ, ਬਸ ਚਾਰ ਹੀ ਕਲਰ ਹੈਗੇ ਆਪਣੇ ਕੋਲ। ਮਹਿੰਦੀ ਕਲਰ ਤੇ ਨਾਲ ਮੈਚਿੰਗ ਬਾਟਮ ਹੈ ਮਹਿੰਦੀ ਕਲਰ ਦੀ ਉਹ। ਇਹ ਮੈਚਿੰਗ ਬਾਟਮ ਆ ਗਈ ਮਹਿੰਦੀ ਕਲਰ ਦੇ ਵਿੱਚ ਹੀ, ਬੜਾ ਪਿਆਰਾ ਸੂਟ ਹੈ। ਪੱਚੀ ਸੌ ਪ੍ਰਾਈਸ ਹੈ ਵਿਦਆਊਟ ਦੁਪੱਟਾ ਸੂਟ, ਪੱਚੀ ਸੌ ਪ੍ਰਾਈਸ ਦੇ ਨਾਲ। ਇੱਕ ਹੈਗਾ ਆਪਣੇ ਕੋਲ ਰੈੱਡ ਕਲਰ ਇਹਦੇ ਵਿੱਚ ਸੇਮ ਦੇ ਵਿੱਚ ਹੀ, ਬਹੁਤ ਸੋਹਣਾ ਟੋਮੈਟੋ ਰੈੱਡ ਕਲਰ ਹੈ, ਬ੍ਰਾਈਟ ਦੇ ਵਿੱਚ, ਬੜਾ ਪਿਆਰਾ, ਤੇ ਨਾਲ ਮੈਚਿੰਗ ਬਾਟਮ ਹੈ। ਇਹ ਚਾਰ ਸੂਟ ਮੈਂ ਤੁਹਾਨੂੰ ਦਿਖਾਏ ਆ ਪਿਓਰ ਕਰੇਪ ਦੇ ਵਿੱਚ ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਹੈ ਜੀ ਇਹਨਾਂ ਦਾ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.